ਅੱਜ ਮਾਨਯੋਗ supreme court ਵੱਲੋਂ ਜੋ ਫੈਸਲਾ ਦਿੱਤਾ ਗਿਆ ਹੈ ਕਿ ਜਿਹੜੇ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਹਰਿਆਣਾ ਸਰਕਾਰ ਵੱਲੋਂ ਬੈਰੀਕੇਡ ਲਾ ਕੇ ਰਸਤੇ ਜਾਮ ਕੀਤੇ ਹੋਏ ਨੇ ਤੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਗਿਆ। ਇਹਦੇ ਸਬੰਧ ਵਿੱਚ ਪਹਿਲਾਂ ਕਿਸੇ ਸੱਜਣ ਨੇ PIL ਪਾਈ ਸੀ ਕਿ ਰਸਤੇ ਖੋਲ੍ਹੇ ਜਾਣ ਤੇ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਆਦੇਸ਼ ਦਿੱਤਾ ਸੀ ਕਿ ਇਹ ਰਸਤੇ ਖੋਲ੍ਹੇ ਜਾਣ। ਪਰ ਬਹੁਤ ਦੁੱਖ ਨਾਲ ਕਹਿਣਾ ਪਵੇਗਾ ਕਿ ਸਰਕਾਰਾਂ ਰਸਤੇ ਖੋਲ੍ਹਦੀਆਂ ਨੇ, ਪਰ ਹਰਿਆਣਾ ਸਰਕਾਰ ਰਸਤਾ ਖੋਲ੍ਹਣ ਦੀ ਬਜਾਏ ਉਸ ਫੈਸਲੇ ਦੇ, ਹਾਈ ਕੋਰਟ ਦੇ ਫੈਸਲੇ ਦੇ ਵਿਰੁੱਧ supreme court ਚਲੀ ਗਈ। ਤੇ ਅੱਜ ਜੋ supreme court ਨੇ ਫੈਸਲਾ ਦਿੱਤਾ, ਬਹੁਤ ਹੈਰਾਨੀਜਨਕ ਫੈਸਲਾ ਦਿੱਤਾ ਹੈ ਕਿ supreme court ਨੇ ਇਹ ਗੱਲ ਕਹੀ ਹੈ ਕਿ ਹਰਿਆਣਾ ਤੇ ਪੰਜਾਬ ਦੇ DGP ਬੈਠ ਕੇ ਜਿਹੜਾ ਹੈ ਇਹ ਇੱਕ ਰਸਤਾ ਜਿਹੜਾ ਉਹ ਖੁਲ੍ਹਾਉਣ, ਜਿਹਦੇ ਨਾਲ ਐਂਬੂਲੈਂਸ ਤੇ ਸੀਨੀਅਰ ਸਿਟੀਜ਼ਨਾਂ ਨੂੰ ਕੋਈ ਮੁਸ਼ਕਲ ਨਾ ਆਵੇ। ਮੈਂ ਮਾਨਯੋਗ supreme court ਨੂੰ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਸੀਨੀਅਰ ਸਿਟੀਜ਼ਨ ਤੇ ਜਿਹੜੇ ਹੈਗੇ ਨੇ ਐਂਬੂਲੈਂਸਾਂ, ਉਹਨਾਂ ਵਾਸਤੇ ਤਾਂ ਤੁਸੀਂ ਰਸਤਾ ਖੋਲ੍ਹਣ ਲਈ ਕਹਿ ਦਿੱਤਾ, ਜਿਹੜੇ ਬਾਕੀ ਦੇਸ਼ ਦੇ ਲੋਕ ਨੇ ਉਹਨਾਂ ਨੇ ਕੀ ਮਾੜਾ ਕੀਤਾ ਹੈ? ਇਸ ਰਸਤੇ ਰੁਕਣ ਦੇ ਨਾਲ ਜਿਹੜਾ ਹੈ ਇਹ ਪੰਜਾਬ ਤੇ ਹਰਿਆਣੇ ਦੇ ਜਿਹੜੇ ਵਪਾਰੀ ਨੇ, ਉਹਨਾਂ ਦੇ ਜਿਹੜੇ NRI ਵੀਰ ਬਾਹਰ ਅੰਦਰ ਦਿੱਲੀਓਂ ਜਾ ਰਹੇ ਨੇ ਜਾਂ ਦਿੱਲੀ ਨੂੰ ਜਿਨ੍ਹਾਂ ਨੇ ਬਾਹਰ ਜਾਣਾ ਹੈ, ਉਹਨਾਂ ਨੂੰ ਕਿੰਨੀਆਂ ਮੁਸ਼ਕਲਾਂ ਆ ਰਹੀਆਂ ਨੇ, ਆਮ ਜਨਤਾ ਜਿਹੜੀ ਆ ਉਹ ਕਿੰਨੀਆਂ ਮੁਸ਼ਕਲਾਂ 'ਚ ਹੈ, ਇੱਥੋਂ ਤੱਕ ਕਿ ਸਕੂਲ ਕਾਲਜਾਂ ਦੇ ਬੱਚੇ ਜਿਹੜੇ ਉਹਨਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ। ਸੋ ਇਹ ਰਸਤਾ ਜਿਹੜਾ ਖੋਲ੍ਹਣ ਦੇ ਆਦੇਸ਼ ਕਰਨੇ ਚਾਹੀਦੇ ਸੀ ਔਰ ਇਹ ਗੱਲ ਸਾਬਤ ਹੋ ਗਈ ਹੈ ਕਿ ਰਸਤਾ ਜਿਹੜਾ ਸੀ ਇਹ ਕਿਸਾਨਾਂ ਨੇ ਨਹੀਂ ਰੋਕੇ, ਇਹ ਹਰਿਆਣਾ ਸਰਕਾਰ ਨੇ ਰੋਕੇ ਸੀ, ਜਿਸ ਕਰਕੇ ਹਰਿਆਣਾ ਸਰਕਾਰ ਮਾਨਯੋਗ ਹਾਈ ਕੋਰਟ ਦੇ ਫੈਸਲੇ ਦੇ ਵਿਰੁੱਧ supreme court ਗਈ ਤੇ supreme court ਨੇ ਵੀ ਅੱਜ ਜਿਹੜਾ ਫੈਸਲਾ ਦਿੱਤਾ, ਇਹ ਹੈਰਾਨੀਜਨਕ ਫੈਸਲਾ ਹੈ। ਤੇ ਮੈਂ ਮਾਨਯੋਗ supreme court ਨੂੰ ਅਪੀਲ ਕਰਨੀ ਚਾਹੁੰਦਾ ਕਿ ਇਹ ਤੇ ਮੁੜ ਵਿਚਾਰ ਕਰਕੇ ਤੇ ਇਹ ਰਸਤੇ ਜਿਹੜੇ ਆ ਇਹ ਖੋਲ੍ਹੇ ਜਾਣ, ਜਾਂ ਤਾਂ supreme court ਵਿੱਚ ਪੈ ਕੇ ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਨੇ ਉਹਨਾਂ ਨੂੰ ਪੂਰਨ ਤੌਰ ਤੇ ਲਾਗੂ ਕਰਾਵੇ, ਜਾਂ ਫਿਰ ਇਹ ਰਸਤੇ ਜਿਹੜੇ ਨੇ ਖੁਲ੍ਹਾ ਕੇ ਤੇ ਸਾਨੂੰ ਦਿੱਲੀ ਜਾਣ ਦੀ ਜਿਹੜੀ ਆ ਉਹ ਰਸਤੇ ਜਿਹੜੇ ਆ ਉਹ ਕਲੀਅਰ ਕੀਤੇ ਜਾਣ। ਸੋ ਇਹ ਜਿਹੜਾ ਫੈਸਲਾ ਅੱਜ ਕੀਤਾ ਹੈ supreme court ਨੇ, ਇਹ ਤੇ supreme court ਨੂੰ ਮੁੜ ਵਿਚਾਰ ਕਰਨੀ ਚਾਹੀਦੀ ਆ।